ਹਰਜੀਤ ਅਟਵਾਲ ਦੇ ਪੰਜਾਬੀ ਨਾਵਲ ਮੋਰ ਉਡਾਰੀ ਦਾ ਅਗਲਾ ਭਾਗ 3 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. ਸੋ ਇਸੇ ਤਰ੍ਹਾਂ ਹੋਰ ਪੰਜਾਬੀ ਨਾਵਲ ਸੁਣਦੇ ਰਹਿਣ ਲਈ ਚੈਨਲ Sweemedia 11 ਨੂੰ ਸਬਸਕ੍ਰਾਈਬ ਕਰੋ ਜੀ। ਸੋ ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ। ਸੋ ਨਾਵਲ ਦਾ ਅਗਲਾ ਭਾਗ 3 ਤੁਹਾਡੇ ਨਾਲ ਸਾਂਝਾ ਕਰਦੀ ਹਾਂ। ਉਸਨੇ ਚੈਟ ਔਨ ਕੀਤੀ ਤਾਂ ਦੇਖਿਆ ਕਿ ਡਾਕਟਰ ਮੰਨਤ ਗਰੇਵਾਲ ਵੀ ਹਾਜ਼ਰ ਸੀਗੀ। ਉਸਨੇ ਇੱਕਦਮ ਹੀ ਹੈਲੋ ਭੇਜ ਦਿੱਤੀ। ਉਸ ਦਾ ਵੀ ਹੈਲੋ ਵਿੱਚ ਜਵਾਬ ਆ ਗਿਆ। ਅਰਵਿੰਦ ਨੇ ਲਿਖਿਆ, ਮੈਨੂੰ ਜਾਪਦਾ ਏ ਕਿ ਮੈਂ ਤੁਹਾਨੂੰ ਅੱਜ ਹੀ ਕਿਤੇ ਦੇਖਿਆ ਹੈ। ਹਾਂ, ਮੈਨੂੰ ਵੀ ਲੱਗਿਆ ਕਿ ਦਿੱਲੀ ਦੇ ਇੱਕ ਹੋਟਲ ਵਿੱਚ ਤੁਹਾਨੂੰ ਦੇਖਿਆ ਹੈ, ਪਰ ਤੁਹਾਡੀ ਪ੍ਰੋਫਾਈਲ ਦੇਖੀ ਤਾਂ ਪਤਾ ਚੱਲਿਆ ਕਿ ਤੁਸੀਂ ਤਾਂ ਲੰਡਨ ਰਹਿੰਦੇ ਹੋ। ਨਹੀਂ, ਮੈਂ ਇੰਡੀਆ ਆਇਆ ਹੋਇਆ ਹਾਂ ਕੁਝ ਦਿਨਾਂ ਲਈ ਤੇ ਮਿੱਤਰ ਯਾਤਰੀ ਘਰ ਵਿੱਚ ਠਹਿਰਿਆ ਹੋਇਆ। ਓ ਆਈ ਸੀ, ਉੱਥੇ ਹੀ ਮੈਂ ਤੁਹਾਨੂੰ ਦੇਖਿਆ ਹੈ। ਕਿੰਨੇ ਦਿਨ ਇੱਥੇ ਠਹਿਰੋਗੇ? ਇੱਕ ਜਾਂ ਦੋ ਦਿਨ ਹੋਰ। ਤੁਸੀਂ ਤਾਂ ਸ਼ਾਇਦ ਲੁਧਿਆਣੇ ਰਹਿੰਦੇ ਹੋ। ਠੀਕ, ਹਾਂ, ਮੈਂ ਦਿੱਲੀ ਯੂਨੀਵਰਸਿਟੀ ਵਿੱਚ ਸੈਮੀਨਾਰ ਅਟੈਂਡ ਕਰਨ ਆਈ ਹੋਈ ਹਾਂ। ਬਹੁਤ ਖੂਬ, ਕਦੇ ਨਹੀਂ ਸੀ ਸੋਚਿਆ ਕਿ ਫੇਸਬੁੱਕ ਦੇ ਦੋਸਤ ਐਵੇਂ ਵੀ ਮਿਲ ਸਕਦੇ ਹਨ। ਮੈਂ ਵੀ ਤੁਹਾਨੂੰ ਦੇਖ ਕੇ ਬਹੁਤ ਹੈਰਾਨ ਹੋ ਗਈ ਸਾਂ। ਜੇ ਮਿਲਣਾ ਚਾਹੋ ਤਾਂ ਡਾਈਨਿੰਗ ਹਾਲ ਵਿੱਚ ਆ ਜਾਵੋ, ਇਕੱਠੇ ਕੌਫੀ ਦਾ ਕੱਪ ਪੀ ਲਵਾਂਗੇ। ਕਿਉਂ ਨਹੀਂ, ਡਾਕਟਰ ਮੰਨਤ ਦਾ ਜਵਾਬ ਸੀਗਾ। ਡਾਈਨਿੰਗ ਹਾਲ ਤੋਂ ਵਾਪਸ ਮੁੜ ਕੇ ਜਦ ਉਸਨੇ ਫੇਸਬੁੱਕ 'ਤੇ ਅਰਵਿੰਦ ਦੀ ਪ੍ਰੋਫਾਈਲ ਦੇਖੀ ਤਾਂ ਉਸ ਵਿੱਚ ਦਿਲਚਸਪੀ ਜਾਗ ਆਈ ਸੀਗੀ। ਅਰਵਿੰਦ ਦੀ ਦਿੱਖ ਉਸ ਕਿਸਮ ਦੀ ਸੀਗੀ ਜਿਹੋ ਜਿਹੇ ਮਰਦ ਉਸ ਨੂੰ ਚੰਗੇ ਲੱਗਦੇ ਸਨ। ਉਸ ਦਾ ਟ੍ਰਿਬਿਊਨ ਵਿੱਚ ਛਪਿਆ ਲੇਖ ਉਸਨੇ ਵੀ ਪੜ੍ਹ ਰੱਖਿਆ ਹੋਇਆ ਸੀਗਾ ਤੇ ਉਸਦੇ ਪਤੀ ਨੇ ਵੀ। ਅਰਵਿੰਦ ਬਹੁਤ ਖੁਸ਼ ਸੀਗਾ। ਉਸਨੇ ਫੇਸਬੁੱਕ ਸਾਈਨ ਆਊਟ ਕੀਤੀ ਤੇ ਲੈਪਟਾਪ ਬੰਦ ਕਰਦਾ ਸੋਚਣ ਲੱਗਿਆ ਕਿ ਔਰਤ ਨੂੰ ਪਹਿਲੀ ਵਾਰ ਮਿਲਣ ਲਈ ਕੀ ਲੈ ਕੇ ਜਾਣਾ ਚਾਹੀਦਾ ਸੀਗਾ। ਦਿਨ ਹੁੰਦਾ ਤਾਂ ਬਹਿਰੇ ਨੂੰ ਕਹਿ ਕੇ ਫੁੱਲ ਮੰਗਵਾ ਲੈਂਦਾ। ਜੇ ਕੋਈ ਗੋਰੀ ਹੁੰਦੀ ਤਾਂ ਉਸ ਕੋਲ ਵਾਈਨ ਦੀਆਂ ਦੋ ਬੋਤਲਾਂ ਹੈ ਸੀ। ਫਿਰ ਉਸ ਨੂੰ ਖਿਆਲ ਆਇਆ ਕਿ ਉਸ ਕੋਲ ਕੁਝ ਪਰਫਿਊਮ ਸਨ। ਉਸ ਨੇ ਇੱਕ ਪਰਫਿਊਮ ਨੂੰ ਛੋਟੇ ਜਿਹੇ ਬੈਗ ਵਿੱਚ ਪਾਇਆ ਤੇ ਡਾਈਨਿੰਗ ਹਾਲ ਵੱਲ ਨੂੰ ਤੁਰ ਪਿਆ। ਹਾਲੇ 9 ਹੀ ਵੱਜੇ ਸਨ। ਉਹ ਇੱਕ ਟੇਬਲ 'ਤੇ ਜਾ ਬੈਠਾ। ਕੁਝ ਦੇਰ ਬਾਅਦ ਡਾਕਟਰ ਮੰਨਤ ਗਰੇਵਾਲ ਵੀ ਆਉਂਦੀ ਦਿਸ ਪਈ। ਉਸਨੇ ਕੱਪੜੇ ਬਦਲੇ ਹੋਏ ਸਨ। ਹੁਣ ਸਾੜੀ ਨਹੀਂ, ਪੰਜਾਬੀ ਸੂਟ ਪਾਇਆ ਹੋਇਆ ਸੀ। ਉਹ ਉਸ ਦੇ ਸਵਾਗਤ ਵਿੱਚ ਉੱਠ ਕੇ ਖੜ੍ਹਾ ਗਿਆ ਤੇ ਹੱਥ ਜੋੜ ਕੇ ਫਤਿਹ ਬੁਲਾਉਣ ਹੀ ਲੱਗਿਆ ਸੀ ਕਿ ਮੰਨਤ ਨੇ ਉਸ ਵੱਲ ਹੱਥ ਵਧਾ ਦਿੱਤਾ। ਅਰਵਿੰਦ ਨੇ ਉਸ ਦਾ ਹੱਥ ਆਪਣੇ ਹੱਥ ਵਿੱਚ ਘੁੱਟਿਆ। ਉਸ ਦਾ ਹੱਥ ਬਹੁਤ ਨਿੱਘਾ ਸੀਗਾ। ਅਰਵਿੰਦ ਨੇ ਉਸ ਨੂੰ ਬੈਠਣ ਦਾ ਇਸ਼ਾਰਾ ਕੀਤਾ ਤੇ ਆਪ ਵੀ ਬੈਠ ਗਿਆ। ਸਭ ਤੋਂ ਪਹਿਲਾਂ ਉਸ ਨੇ ਪਰਫਿਊਮ ਵਾਲਾ ਬੈਗ ਉਸ ਵੱਲ ਵਧਾ ਦਿੱਤਾ। ਮੰਨਤ ਨੇ ਅਣਮੰਨੇ ਮਨ ਨਾਲ ਕਬੂਲ ਕਰ ਲਿਆ। ਕੁਝ ਸਰਸਰੀ ਜਿਹੀਆਂ ਗੱਲਾਂ ਤੋਂ ਬਾਅਦ ਮੰਨਤ ਨੇ ਪੁੱਛਿਆ, ਟ੍ਰਿਬਿਊਨ ਵਿੱਚ ਤੁਹਾਡਾ ਹੀ ਲੇਖ ਛਪਿਆ ਸੀ ਨਾ, ਡਾਇਸਪੋਰੇ ਤੇ ਮਾਈਗ੍ਰੇਸ਼ਨ ਬਾਰੇ? You know I did. ਉਸ ਦਾ ਕਾਫੀ ਜ਼ਿਕਰ ਹੋਇਆ।
ਲੈਟਰ ਟੂ the editor ਵੀ ਕਈ ਛਪੇ ਆ। ਅਖ਼ਬਾਰ ਤੋਂ ਬਾਹਰ ਵੀ ਗੱਲਾਂ ਹੋਈਆਂ ਆ। You know, ਮੈਨੂੰ ਵੀ ਕੁਝ ਈਮੇਲ ਆਈਆਂ ਸਨ, ਪਰ ਮੈਂ ਤਾਂ ਉਸ ਆਰਟੀਕਲ ਨੂੰ ਵੱਡਾ ਨਹੀਂ ਸਾਂ ਸਮਝਦਾ ਗਾ, ਪਰ ਲੋਕਾਂ ਨੂੰ ਪਸੰਦ ਆਇਆ ਸੀਗਾ। ਅਸਲ ਵਿੱਚ ਮਾਈਗ੍ਰੇਸ਼ਨ ਦਾ ਆਰਥਿਕ ਕਾਰਨ ਤਾਂ ਸਾਰੇ ਅਸੀਂ ਸਮਝਦੇ ਹੀ ਹਾਂ, ਪਰ ਜਿਵੇਂ ਤੁਸੀਂ ਇਤਿਹਾਸ ਵਿੱਚ ਜਾ ਕੇ ਇਸ ਦਾ ਵਿਸਤਾਰ ਦਿੱਤਾ, ਉਹ ਸ਼ਲਾਘਾਯੋਗ ਸੀਗਾ। ਤੁਹਾਡੀ ਇਹ ਦਲੀਲ ਕਿ ਲਗਭਗ ਸਾਰੀ ਦੁਨੀਆ ਹੀ ਮਾਈਗ੍ਰੇਟ ਹੁੰਦੀ ਆਈ ਹੈ, ਬਹੁਤ ਵਿਸਥਾਰ ਪੂਰਵਕ ਸੀਗਾ। ਮੇਰੇ ਪਤੀ ਨੇ ਤਾਂ ਇਸ ਨੂੰ ਬਹੁਤ ਹੀ ਪਸੰਦ ਕੀਤਾ ਤੇ ਕਈ ਥਾਂ 'ਤੇ ਇਸ ਨੂੰ ਕੋਟ ਵੀ ਕੀਤਾ ਹੈ। ਤੁਹਾਡੇ ਪਤੀ ਵੀ ਅਧਿਆਪਕ ਨੇ? ਪਟਿਆਲੇ ਦੇ ਸਰਕਾਰੀ ਕਾਲਜ ਵਿੱਚ ਪੰਜਾਬੀ ਦੇ ਹੈੱਡ ਨੇ ਡਾਕਟਰ ਗੋਬਿੰਦ ਸਿੰਘ ਗਰੇਵਾਲ। ਤੇ ਤੁਸੀਂ ਲੁਧਿਆਣੇ ਹੋ? ਜੀ, ਮੈਂ ਸਰਕਾਰੀ ਕਾਲਜ ਵਿੱਚ ਹਿੰਦੀ ਦੀ ਹੈੱਡ ਹਾਂ। ਤੇ ਇਹ ਸੈਮੀਨਾਰ? ਇਹ ਹਿੰਦੀ ਭਾਸ਼ਾ ਬਾਰੇ ਹੈ। ਅੰਗਰੇਜ਼ੀ ਭਾਸ਼ਾ ਹਿੰਦੀ ਉੱਪਰ ਕਿਵੇਂ ਹਾਵੀ ਹੋ ਰਹੀ ਹੈ, ਬਾਕੀ ਦੀਆਂ ਭਾਸ਼ਾ ਲਈ ਖ਼ਤਰਾ ਬਣੀ ਖੜ੍ਹੀ ਏ, ਬਸ ਇਸੇ ਬਾਰੇ ਸੈਮੀਨਾਰ ਆ। ਉਸ ਦੇ ਗੱਲ ਕਰਦਿਆਂ ਬਹਿਰਾ ਕਾਫ਼ੀ ਦੇ ਕੱਪ ਮੇਜ਼ 'ਤੇ ਰੱਖਣ ਲੱਗਿਆ। ਮੰਨਤ ਨੇ ਆਪਣੇ ਕੱਪ ਵਿੱਚ ਖੰਡ ਪਾਉਂਦਿਆਂ ਪੁੱਛਿਆ, ਆਪਣੇ ਬਾਰੇ ਦੱਸੋ ਕੁਝ। You know, ਮੈਂ ਅਰਵਿੰਦ, 30 ਸਾਲ ਤੋਂ ਲੰਡਨ ਵਿੱਚ ਰਹਿ ਰਿਹਾ ਹਾਂ। ਇਤਿਹਾਸ ਦਾ ਵਿਦਿਆਰਥੀ ਹਾਂ ਹਾਲੇ ਵੀ। ਇਤਿਹਾਸ ਵਿੱਚ ਹੀ ਮੇਰੀ ਮਾਸਟਰ ਏ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ। ਲੰਡਨ ਵਿੱਚ ਮੈਂ ਟੂਰਿਜ਼ਮ ਵਿੱਚ ਨੌਕਰੀ ਕਰਦਾ ਹਾਂ। ਕੀ ਮਤਲਬ? ਲੰਡਨ ਵਿੱਚ ਜਿਹੜਾ ਵਿਭਾਗ ਟੂਰਿਜ਼ਮ ਨਾਲ ਡੀਲ ਕਰਦਾ ਹੈ, ਉਹਦੇ ਨਾਲ ਵਾਹ ਹੈ ਮੇਰਾ। ਟੂਰਿਜ਼ਮ ਹਰ ਸ਼ਹਿਰ ਦਾ, ਹਰ ਮੁਲਕ ਦੀ ਆਮਦਨ ਦਾ ਬਹੁਤ ਵੱਡਾ ਸਾਧਨ ਹੁੰਦਾ ਹੈ। ਲੰਡਨ ਦੇ ਇਸ ਵਿਭਾਗ ਵਿੱਚ ਹਜ਼ਾਰਾਂ ਲੋਕ ਕੰਮ ਕਰਦੇ ਆ। I just give training to new trainees. ਕੀ ਤੁਹਾਡਾ ਆਰਟੀਕਲ ਵੀ ਤੁਹਾਡੇ ਵਿਭਾਗ ਨਾਲ ਵਾਹ ਰੱਖਦਾ ਹੈ? You know, ਉਹ ਮੇਰੇ ਇੱਕ ਨਿੱਜੀ ਪ੍ਰੋਜੈਕਟ ਦਾ ਹਿੱਸਾ ਹੈ। ਮੈਂ ਇੰਡੀਅਨ ਡਾਇਸਪੋਰੇ ਬਾਰੇ ਇੱਕ ਕਿਤਾਬ ਲਿਖਣੀ ਚਾਹੁੰਦਾ ਹਾਂ। ਉਸੇ ਬਾਰੇ ਨੋਟ ਲੈਂਦਿਆਂ-ਲੈਂਦਿਆਂ ਇਹ ਆਰਟੀਕਲ ਦਿਖ ਗਿਆ ਹੋਇਆ ਸੀਗਾ, ਇਸ ਲਈ ਲਿਖ ਲਿਆ ਆ। ਇਸੇ ਪ੍ਰੋਜੈਕਟ ਦੇ ਮਾਮਲੇ ਵਿੱਚ ਹੀ ਇੰਡੀਆ ਆਏ ਹੋ? You know, ਆਪਣੇ ਪ੍ਰੋਜੈਕਟ ਦੇ ਮਾਮਲੇ ਵਿੱਚ ਸ਼ਾਇਦ ਮੈਨੂੰ ਦੱਖਣੀ ਭਾਰਤ ਵਿੱਚ ਜਾਣਾ ਪਵੇ। ਇੱਥੋਂ ਵੱਖ-ਵੱਖ ਦੇਸ਼ਾਂ ਲਈ ਸਮੁੰਦਰ ਰਾਹੀਂ ਲਈ ਮਾਈਗ੍ਰੇਸ਼ਨ ਸ਼ੁਰੂ ਹੋਈ ਆ। ਇੰਡੀਆ ਵਿੱਚ ਫਿਰ ਰਿਸ਼ਤੇਦਾਰਾਂ ਨੂੰ ਮਿਲਣ ਆਏ ਹੋ? ਇੱਦਾਂ ਹੀ ਕਹਿ ਲਵੋ। ਅਸਲ ਵਿੱਚ ਮੈਂ 20 ਸਾਲ ਬਾਅਦ ਇੰਡੀਆ ਆਇਆ। I just want feel India. You know what I mean? 20 ਸਾਲ ਦੀ ਤਬਦੀਲੀ ਨੂੰ ਮਹਿਸੂਸ ਕਰਨਾ ਚਾਹੁੰਦਾ ਹਾਂ। ਅਰਵਿੰਦ ਮੋਢੇ ਹਿਲਾਉਂਦਾ ਬੋਲਿਆ, ਪਰ ਆਪਣੇ ਆਉਣ ਦੇ ਅਸਲੀ ਕਾਰਨ ਨੂੰ ਛੁਪਾ ਗਿਆ। ਮੰਨਤ ਹੈਰਾਨ ਵੀ ਤੇ ਖੁਸ਼ ਵੀ ਹੁੰਦੀ ਬੋਲੀ, that's nice. ਪਰ 20 ਸਾਲ ਕਿਉਂ ਨਹੀਂ ਆਏ ਗੇ? You know, ਮੇਰਾ ਇੱਥੇ ਕੋਈ ਖਾਸ ਹੈ ਨਹੀਂ ਗਾ। ਮੇਰੇ ਬਹੁਤੇ ਰਿਸ਼ਤੇਦਾਰ ਉੱਥੇ ਹੀ ਨੇ। ਇੱਥੇ ਕੋਈ ਅਜਿਹਾ ਹੈ ਹੀ ਨਹੀਂ ਸੀਗਾ ਜਿਸ ਨੂੰ ਮੈਂ ਮਿਲਣ ਆਉਂਦਾ। ਇਸੇ ਲਈ ਹੋਟਲ ਵਿੱਚ ਠਹਿਰੇ ਹੋ? ਬਿਲਕੁਲ। ਵੈਸੇ ਜਲੰਧਰ ਵਿੱਚ ਮੇਰਾ ਪਿੰਡ ਹੈ, ਬਾਪੂ ਦੀ ਕੁਝ ਜ਼ਮੀਨ ਵੀ ਹੈ, ਘਰ ਵੀ ਢਹਿ ਢੂਹ ਗਿਆ ਹੋਣਾ ਆ, ਸੋ ਹੋਟਲ ਨੇ ਹੀ ਆਸਰਾ ਦੇਣਾ ਹੋਇਆ। ਅਰਵਿੰਦ ਨੇ ਹੱਸਦਿਆਂ ਹੋਇਆਂ ਆਖਿਆ। ਉਹ ਗੰਭੀਰ ਹੁੰਦੀ ਬੋਲੀ, ਇਹ ਵੀ ਇੱਕ ਅਜੀਬ ਤਰਾਸਦੀ ਏ ਪ੍ਰਵਾਸੀ ਲੋਕਾਂ ਦੀ। ਕਿੱਥੇ-ਕਿੱਥੇ ਘੁੰਮਣ ਦਾ ਸ਼ਡਿਊਲ ਲੈ ਕੇ ਆਏ ਹੋ? ਹਾਲੇ ਤਾਂ ਆਹ ਇੱਕ ਦੋ ਦਿਨ ਦਿੱਲੀ ਦੇ, ਫਿਰ ਪੰਜਾਬ ਹੀ ਦੇਖਣਾ ਹੈ। ਗੁਰੂ ਨਾਨਕ ਯੂਨੀ ਵਿੱਚ ਮੇਰਾ ਦੋਸਤ ਹੈ ਸੁਮੀਤ ਸਹੋਤਾ।
ਉਸ ਨੂੰ ਮਿਲਣਾ ਏ, ਕੁਝ ਹੋਰ ਦੋਸਤ ਹੈਗੇ ਆ। ਲੁਧਿਆਣੇ ਵੀ ਆਉਣਾ ਆ, ਮੇਰੇ ਹਸਬੈਂਡ ਵੀ ਤੁਹਾਨੂੰ ਮਿਲ ਕੇ ਖੁਸ਼ ਹੋਣਗੇ ਜ਼ਰੂਰ, ਅਰਵਿੰਦ ਨੇ ਆਖਿਆ, ਪਰ ਉਸ ਨੂੰ ਤਾਂ ਆਪ ਨੂੰ ਵੀ ਆਪਣੇ ਕਿਸੇ ਪ੍ਰੋਗਰਾਮ ਦਾ ਪਤਾ ਨਹੀਂ ਸੀਗਾ। ਉਹ ਘੰਟਾ ਭਰ ਬੈਠੇ ਗੱਲਾਂ ਕਰਦੇ ਰਹੇ। ਮੰਨਤ ਜ਼ਿਆਦਾਤਰ ਇੰਗਲੈਂਡ ਦੀ ਜ਼ਿੰਦਗੀ ਬਾਰੇ ਸਵਾਲ ਪੁੱਛਦੀ ਰਹੀ। ਫਿਰ ਉਸ ਨੇ ਆਪਣੀਆਂ ਟੀਨ ਏਜ ਬੇਟੀਆਂ ਬਾਰੇ ਵੀ ਕੁਝ ਗੱਲਾਂ ਕੀਤੀਆਂ। ਉਹਨਾਂ ਦਾ ਇੱਕ ਘਰ ਪਟਿਆਲੇ ਸੀ ਤੇ ਇੱਕ ਲੁਧਿਆਣੇ। ਨੌਕਰੀਆਂ ਕਰਕੇ ਅਲੱਗ-ਅਲੱਗ ਰਹਿਣਾ ਪੈਂਦਾ ਸੀਗਾ। ਛੁੱਟੀਆਂ ਵਿੱਚ ਪਤੀ-ਪਤਨੀ ਇਕੱਠੇ ਹੁੰਦੇ। ਮੰਨਤ ਅਕਸਰ ਸੈਮੀਨਾਰਾਂ ਵਿੱਚ ਭਾਗ ਲੈਣ ਜਾਂਦੀ ਰਹਿੰਦੀ ਸੀਗੀ। ਦਿੱਲੀ ਆਉਂਦੀ ਤਾਂ ਉਹ ਇਸੇ ਹੋਟਲ ਵਿੱਚ ਠਹਿਰਦੀ ਸੀਗੀ। ਯੂਨੀਵਰਸਿਟੀ ਵੱਲੋਂ ਇਸ ਹੋਟਲ ਵਿੱਚ ਕਮਰਾ ਬੁੱਕ ਕਰਾ ਦਿੱਤਾ ਜਾਂਦਾ ਸੀਗਾ। ਕਈ ਵਾਰ ਐਵੇਂ ਵੀ ਹੁੰਦਾ ਕਿ ਉਹ ਆਪ ਹੀ ਕਮਰਾ ਬੁੱਕ ਕਰਾ ਕੇ ਰਸੀਦ ਯੂਨੀਵਰਸਿਟੀ ਦੇ ਹਿੰਦੀ ਵਿਭਾਗ ਨੂੰ ਦੇ ਦਿੰਦੀ ਤੇ ਉਸ ਦਾ ਖਰਚਾ ਉਸ ਨੂੰ ਮਿਲ ਜਾਂਦਾ। ਵੈਸੇ ਤਾਂ ਯੂਨੀਵਰਸਿਟੀ ਵਿੱਚ ਵੀ ਗੈਸਟ ਹਾਊਸ ਸੀਗਾ, ਪਰ ਮੰਨਤ ਨੂੰ ਉੱਥੇ ਰਹਿਣਾ ਪਸੰਦ ਨਹੀਂ ਸੀਗਾ। ਇਸ ਲਈ ਹੋਟਲ ਦਾ ਮਾਹੌਲ ਉਸ ਨੂੰ ਪਸੰਦ ਸੀ ਤੇ ਹੁਣ ਕਈ ਸਾਲਾਂ ਤੋਂ ਇੱਥੇ ਠਹਿਰਦੀ ਆਈ ਸੀ। ਭਾਵੇਂ ਮੰਨਤ ਦੇ ਗੱਲ ਕਰਨ ਦੇ ਤਰੀਕੇ ਵਿੱਚ ਜ਼ਰਾ ਕੁ ਚੁਲਬੁਲਾਪਣ ਸੀਗਾ, ਪਰ ਫਿਰ ਵੀ ਉਹ ਮਿਣੀ ਤੁਲੀ ਹੀ ਗੱਲ ਕਰ ਰਹੀ ਸੀਗੀ ਤੇ ਗੱਲ ਕਰਕੇ ਉਹ ਅਰਵਿੰਦ ਵੱਲ ਦੇਖਣ ਲੱਗਦੀ, ਆਪਣੀ ਕਹੀ ਗੱਲ ਦਾ ਅਸਰ ਜਾਣਨ ਲਈ। ਅਰਵਿੰਦ ਵੀ ਧਿਆਨ ਨਾਲ ਹੀ ਗੱਲ ਕਰ ਰਿਹਾ ਸੀਗਾ। ਅਰਵਿੰਦ 4 ਨੰਬਰ ਕਮਰੇ ਵਿੱਚ ਸੀ ਤੇ ਮੰਨਤ ਉੱਪਰਲੀ ਮੰਜ਼ਿਲ 'ਤੇ 12 ਨੰਬਰ ਵਿੱਚ। ਆਪਣੀ ਕੌਫੀ ਮੁਕਾ ਕੇ ਉਹ ਦੋਵੇਂ ਹੀ ਉੱਠ ਖੜ੍ਹੇ ਹੋਏ ਤੇ ਆਪੋ ਆਪਣੇ ਕਮਰਿਆਂ ਵੱਲ ਚਲੇ ਗਏ। ਮੰਨਤ ਆਪਣੇ ਕਮਰੇ ਵਿੱਚ ਜਾ ਕੇ ਕਾਫੀ ਦੇਰ ਤੱਕ ਅਰਵਿੰਦ ਬਾਰੇ ਸੋਚਦੀ ਰਹੀ। ਉਸ ਨੂੰ ਮਿਲਣਾ ਮੰਨਤ ਨੂੰ ਚੰਗਾ ਲੱਗ ਰਿਹਾ ਸੀਗਾ। ਉਸ ਦੇ ਦਿਲ ਦੇ ਕਿਸੇ ਕੋਨੇ ਵਿੱਚੋਂ ਕੋਈ ਕਹਿ ਰਿਹਾ ਸੀਗਾ ਕਿ ਆਦਮੀ ਹੋਵੇ ਤਾਂ ਇਹੋ ਜਿਹਾ। ਕਾਫੀ ਦੇਰ ਤੱਕ ਉਸ ਬਾਰੇ ਹੀ ਸੋਚਦਿਆਂ ਉਸ ਨੇ ਫੋਨ ਘੁਮਾ ਕੇ ਬੋਲੀ, ਅਰਵਿੰਦ ਜੀ, ਜੇ ਤੁਸੀਂ ਚਾਹੋ ਤਾਂ ਕੱਲ੍ਹ ਸਵੇਰੇ ਮੇਰੇ ਨਾਲ ਸੈਮੀਨਾਰ ਵਿੱਚ ਭਾਗ ਲੈਣ ਲਈ ਯੂਨੀਵਰਸਿਟੀ ਚੱਲ ਸਕਦੇ ਹੋ। You know ਮੰਨਤ ਜੀ, ਮੈਂ ਉੱਥੇ ਕਿਸੇ ਨੂੰ ਜਾਣਦਾ ਹੀ ਨਹੀਂਗਾ। ਜਾਣਦੇ ਤਾਂ ਤੁਸੀਂ ਪੂਰੇ ਇੰਡੀਆ ਵਿੱਚ ਹੀ ਕਿਸੇ ਨੂੰ ਨਹੀਂਗੇ। ਉੱਥੇ ਜਾਵੋਗੇ ਤਾਂ ਸ਼ਾਇਦ ਕਿਸੇ ਨੂੰ ਜਾਣਨ ਲੱਗੋ। ਆਈਡੀਆ ਤਾਂ ਬੁਰਾ ਨਹੀਂਗਾ। ਦੱਸੋ ਕਿੰਨੇ ਵਜੇ ਜਾਣਾ ਹੈ? 10 ਵਜੇ ਯੂਨੀਵਰਸਿਟੀ ਪੁੱਜਣਾ ਹੈ, ਤਿਆਰ ਰਹੋ। ਆਖਦਿਆਂ ਉਸਨੇ ਫੋਨ ਰੱਖ ਦਿੱਤਾ। ਯੂਨੀਵਰਸਿਟੀ ਦਾ ਨਾਂ ਸੁਣਦਿਆਂ ਹੀ ਅਰਵਿੰਦ ਨੂੰ ਆਪਣੇ ਯੂਨੀਵਰਸਿਟੀ ਦੇ ਦਿਨ ਯਾਦ ਆ ਗਏ। ਉਹ ਚਾਅ ਜਿਹੇ ਨਾਲ ਭਰਨ ਲੱਗਿਆ। ਉਸਨੇ ਸੋਚਿਆ ਕਿ ਇਹ ਵੀ ਇੱਕ ਨਵਾਂ ਅਨੁਭਵ ਹੋਵੇਗਾ। ਹੁਣ ਉਸ ਨੂੰ ਫੇਸਬੁੱਕ ਇੰਨੀ ਬੁਰੀ ਨਹੀਂ ਸੀ ਲੱਗ ਰਹੀ। ਹੁਣ ਜੇ ਇੰਦਰ ਤੇ ਰਣਜੀਤ ਨਹੀਂ ਵੀ ਮਿਲਦੇ ਤਾਂ ਫੇਸਬੁੱਕ ਨਾਲ ਕੋਈ ਗਿਲਾ ਨਹੀਂ ਸੀ ਹੋਣਾਗਾ। ਅਗਲੀ ਸਵੇਰ ਵੇਲਾ ਦਾ ਫੋਨ ਆ ਗਿਆ ਸੀਗਾ। ਉਸਨੇ ਹੋਟਲ ਦਾ ਨੰਬਰ ਲੱਭ ਕੇ ਰਿਸੈਪਸ਼ਨ 'ਤੇ ਫੋਨ ਕਰ ਲਿਆ ਸੀ। ਉਹ ਪੈਂਦੀ ਸੱਟੇ ਹੀ ਬੋਲੀ, ਇੱਥੇ ਕੀ ਕਰਦੇ ਹੋ? ਪਹਿਲਾਂ ਕੀਰਤਪੁਰ ਜਾਓ, ਆਪਣਾ ਕੰਮ ਮੁਕਾ ਕੇ ਫਿਰ ਜੋ ਕਰਨਾ ਏ ਕਰੀ ਜਾਇਓ। You know, ਮੈਂ ਕੀਰਤਪੁਰ ਜਾ ਆਇਆ ਹਾਂ, ਅਰਵਿੰਦ ਨੇ ਝੂਠ ਦਾ ਸਹਾਰਾ ਲੈਂਦਿਆਂ ਆਖਿਆ। ਉਸ ਨੂੰ ਪਤਾ ਸੀ ਕਿ ਨਹੀਂ ਤਾਂ ਵੇਲਾ ਨੇ ਰੇਡੀਓ ਵਾਂਗ ਔਨ ਹੋ ਜਾਣਾ ਸੀਗਾ। ਵੇਲਾ ਨੇ ਪੁੱਛਿਆ, ਕਿਹੜੇ ਵੇਲੇ? ਮੈਂ ਸਿੱਧਾ ਪਹਿਲਾਂ ਕੀਰਤਪੁਰ ਗਿਆ ਤੇ ਫਿਰ ਮੁੜ ਕੇ ਦਿੱਲੀ ਆਇਆ। ਗੱਲ ਕਰਦਿਆਂ ਉਸ ਦੇ ਮਨ ਵਿੱਚ ਚੀਸ ਜਿਹੀ ਵੀ ਉੱਠੀ। ਠੀਕ ਸੀਗਾ ਕਿ ਉਹ ਨਾਸਤਿਕ ਸੀਗਾ, ਪਰ ਨਾਸਤਿਕ ਹੋਣ ਦਾ ਮਤਲਬ ਇਹ ਵੀ ਨਹੀਂ ਕਿ ਇੰਨਾ ਵੱਡਾ ਝੂਠ ਬੋਲਣਾ ਪਵੇ। ਉਸ ਦੇ ਝੂਠ ਨਾਲ ਵੇਲਾ ਦੀ ਤਸੱਲੀ ਤਾਂ ਹੋ ਗਈ, ਪਰ ਉਹ ਬੇਚੈਨ ਜਿਹਾ ਹੋ ਉੱਠਿਆ। ਉਸ ਨੇ ਮਨ ਹੋਰ ਪਾਸੇ ਲਾਉਣ ਲਈ ਲੈਪਟਾਪ ਖੋਲ੍ਹ ਲਿਆ। ਨਾਸ਼ਤਾ ਉਸ ਨੇ ਕਮਰੇ ਵਿੱਚ ਹੀ ਮੰਗਵਾ ਲਿਆ। ਨਾਸ਼ਤਾ ਕਰਦਿਆਂ ਹੀ ਇੰਦਰ ਦਾ ਫੋਨ ਆ ਗਿਆ। ਉਹ ਵਿਹਲਾ ਹੀ ਸੀਗਾ ਤੇ ਆ ਵੀ ਸਕਦਾ ਸੀਗਾ, ਪਰ ਅੱਜ ਤਾਂ ਉਹ ਮੰਨਤ ਨਾਲ ਯੂਨੀਵਰਸਿਟੀ ਜਾ ਰਿਹਾ ਸੀਗਾ।
ਉਸ ਦਾ ਸਾਰਾ ਧਿਆਨ ਹੀ ਮੰਨਤ ਵੱਲ ਸੀਗਾ। ਇੰਦਰ ਨਾਲ ਉਸਨੇ ਸ਼ਾਮ ਨੂੰ ਫੋਨ ਕਰਨ ਦਾ ਵਾਅਦਾ ਕਰ ਲਿਆ। ਉਸ ਦਾ ਦਿਲ ਕਰਦਾ ਸੀ ਕਿ ਮੰਨਤ ਨਾਲ ਹੋਰ ਵਕਤ ਗੁਜ਼ਾਰੇ ਤੇ ਉਸ ਬਾਰੇ ਹੋਰ ਜਾਣਨ ਦੀ ਕੋਸ਼ਿਸ਼ ਕਰੇ। ਮੰਨਤ ਵਰਗੀਆਂ ਸਵੈ ਵਿਸ਼ਵਾਸ ਵਾਲੀਆਂ ਔਰਤਾਂ ਉਸ ਨੂੰ ਬਹੁਤ ਪਸੰਦ ਸਨ। ਉਹ ਦੇਖਦਾ ਆਇਆ ਸੀਗਾ ਕਿ ਏਸ਼ੀਅਨ ਔਰਤਾਂ ਵਿੱਚ ਗੋਰੀਆਂ ਵਰਗੀ ਹਿੰਮਤ ਨਹੀਂ ਸੀ ਹੁੰਦੀ। ਮੰਨਤ ਉਸ ਨੂੰ ਅੱਜ ਦੇ ਯੁੱਗ ਦੀ ਔਰਤ ਜਾਪ ਰਹੀ ਸੀਗੀ। ਸਵੇਰੇ 9 ਕੁ ਵਜੇ ਉਸ ਦੀ ਮੰਨਤ ਨਾਲ ਗੱਲ ਹੋਈ ਤੇ 9:30 ਵਜੇ ਉਹ ਤਿਆਰ ਹੋ ਕੇ ਰਿਸੈਪਸ਼ਨ 'ਤੇ ਪੁੱਜ ਗਿਆ। ਮੰਨਤ ਵੀ ਆਪਣਾ ਲੈਪਟਾਪ ਗਲ ਵਿੱਚ ਪਾਈ ਆ ਹਾਜ਼ਰ ਹੋਈ ਸੀ। ਉਸ ਨੇ ਜਾਮਣੀ ਰੰਗ ਦੀ ਸਾੜੀ ਪਾਈ ਹੋਈ ਸੀ। ਮੋਢਿਆਂ ਤੱਕ ਕੱਟੇ ਹੋਏ ਵਾਲ ਖੁੱਲ੍ਹੇ ਛੱਡੇ ਹੋਏ ਸਨ। ਕਾਲੀ ਐਨਕ ਵਾਲਾਂ ਦੇ ਉੱਪਰ ਫਸਾਈ ਹੋਈ ਸੀਗੀ। ਅਰਵਿੰਦ ਦੀ ਗੁੱਡ ਮਾਰਨਿੰਗ ਦਾ ਜਵਾਬ ਦਿੰਦੀ ਉਹ ਬੋਲੀ, "ਬੜੀ ਮੁਸ਼ਕਲ ਨਾਲ ਆਪਣਾ ਪੇਪਰ ਮੁਕਾਇਆ ਆ। ਤੁਸੀਂ ਕੋਈ ਪੇਪਰ ਪੜ੍ਹਨਾ?" "ਜੀ, ਮੇਰਾ ਪੇਪਰ ਹੈ ਹਿੰਦੀ ਭਾਸ਼ਾ ਤੇ ਵਿਸ਼ਵੀਕਰਨ ਦਾ।" "ਇਹਦਾ ਮਤਲਬ ਅੱਜ ਦੇ ਸੈਮੀਨਾਰ ਵਿੱਚ ਹੈਵੀ ਗੱਲਾਂ ਹੋਣਗੀਆਂ। ਕੀ ਤੁਸੀਂ ਕਦੇ ਕੋਈ ਸੈਮੀਨਾਰ ਅਟੈਂਡ ਨਹੀਂ ਕੀਤਾ?" "ਬਹੁਤ ਕੀਤੇ ਆ, ਪੇਪਰ ਵੀ ਪੜ੍ਹੇ ਆ, ਪਰ ਆਪਣੇ ਮਹਿਕਮੇ ਬਾਰੇ ਹੀ, ਟੂਰਿਜ਼ਮ ਨੂੰ ਹੋਰ ਬੜ੍ਹਾਵਾ ਕਿਵੇਂ ਦਿੱਤਾ ਜਾਵੇ ਵਰਗੇ ਵਿਸ਼ਿਆਂ 'ਤੇ।" ਉਹ ਗੱਲਾਂ ਕਰਦੇ ਹੋਟਲ ਤੋਂ ਬਾਹਰ ਆ ਗਏ। ਮੰਨਤ ਨੇ ਇੱਕ ਆਟੋ ਨੂੰ ਹੱਥ ਦਿੱਤਾ ਤੇ ਉਹ ਬਹਿ ਗਏ। ਆਟੋ ਵਿੱਚ ਨਾਲ ਲੱਗ ਕੇ ਬੈਠੇ ਸਨ। ਅਰਵਿੰਦ ਭਾਵੇਂ ਕੁਝ ਅਸਹਿਜ, ਮੰਨਤ ਬਿਲਕੁਲ ਆਮ ਵਾਂਗ ਸੀਗੀ। ਉਹ ਆਪਣੇ ਵਿਸ਼ੇ ਬਾਰੇ ਗੱਲਾਂ ਕਰਦੀ ਜਾ ਰਹੀ ਸੀਗੀ। ਅਰਵਿੰਦ ਕੁਝ-ਕੁਝ ਬੋਰ ਹੋਣ ਲੱਗਿਆ ਸੀ, ਪਰ ਜਦ ਮੰਨਤ ਦਾ ਸਰੀਰ ਉਸ ਨਾਲ ਖਹਿੰਦਾ ਤਾਂ ਬੋਰੀਅਤ ਦੂਰ ਹੋ ਜਾਂਦੀ। ਆਟੋ ਯੂਨੀਵਰਸਿਟੀ ਦੇ ਕੈਂਪਸ ਵਿੱਚ ਜਾ ਪੁੱਜਾ ਤੇ ਇੱਕ ਹਾਲ ਦੇ ਮੂਹਰੇ ਰੁਕ ਗਿਆ। ਅਰਵਿੰਦ ਨੇ ਪੈਸੇ ਦੇਣੇ ਚਾਹੇ, ਪਰ ਮੰਨਤ ਨੇ ਦੇਣ ਨਾ ਦਿੱਤੇ। ਉਹ ਹਾਲ ਦੇ ਅੰਦਰ ਗਏ। ਉੱਥੇ ਲੋਕ ਮੰਨਤ ਦੀ ਉਡੀਕ ਕਰ ਰਹੇ ਸਨ। ਜਿਹੜਾ ਵੀ ਮਿਲਦਾ, ਮੰਨਤ ਉਸ ਦਾ ਤਾਰੁਫ਼ ਅਰਵਿੰਦਰ ਨਾਲ ਕਰਵਾਉਣ ਲੱਗਦੀ। ਅਰਵਿੰਦਰ ਨੇ ਇੱਕ ਗੱਲ ਦੇਖੀ ਕਿ PhD ਲੋਕ ਇੱਕ ਦੂਜੇ ਨੂੰ ਡਾਕਟਰ ਸਾਹਿਬ ਕਹਿ ਕੇ ਬਹੁਤ ਖੁਸ਼ ਹੁੰਦੇ ਸਨ। ਕਈ ਵਾਰ ਤਾਂ ਇੱਕ ਗੱਲ ਵਿੱਚ ਦੋ-ਦੋ ਵਾਰ ਡਾਕਟਰ ਸਾਹਿਬ ਕਹਿ ਕੇ ਸੰਬੋਧਨ ਹੁੰਦੇ। ਕੁਝ ਲੋਕ ਅਰਵਿੰਦ ਨੂੰ ਵੀ ਡਾਕਟਰ ਸਾਹਿਬ ਹੀ ਕਹਿ ਰਹੇ ਸਨ। ਸੈਮੀਨਾਰ ਸ਼ੁਰੂ ਹੋਇਆ। ਦੋ ਪੇਪਰ ਪੜ੍ਹ ਕੇ ਬ੍ਰੇਕ ਹੋ ਗਈ। ਫਿਰ ਦੋ ਪੇਪਰ ਹੋਰ ਪੜ੍ਹੇ ਗਏ। ਮੰਨਤ ਨੇ ਆਪਣਾ ਪੇਪਰ ਲੈਪਟਾਪ ਤੋਂ ਹੀ ਪੜ੍ਹਿਆ। ਸਾਰੇ ਹੀ ਬੁਲਾਰੇ ਹਿੰਦੀ ਭਾਸ਼ਾ ਬਾਰੇ ਫਿਕਰਮੰਦ ਸਨ। ਅਰਵਿੰਦ ਸੋਚ ਰਿਹਾ ਸੀ ਕਿ ਹਿੰਦੀ ਹਿੰਦੁਸਤਾਨ ਦੀ ਰਾਸ਼ਟਰ ਭਾਸ਼ਾ ਹੈ ਤੇ ਇਸ ਨੂੰ ਕੀ ਖ਼ਤਰਾ ਹੋਵੇਗਾ, ਪਰ ਉਹਨਾਂ ਦੀਆਂ ਗੱਲਾਂ ਸੁਣ ਕੇ ਲੱਗਦਾ ਸੀ ਕਿ ਹਿੰਦੀ ਜਿਵੇਂ ਘੱਟ ਗਿਣਤੀ ਦੇ ਲੋਕਾਂ ਦੀ ਜ਼ਬਾਨ ਹੀ ਹੋਵੇ। ਇਹਨਾਂ ਪਰਚਿਆਂ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਲੋਕਾਂ ਨੇ ਆਪੋ-ਆਪਣੇ ਵਿਚਾਰ ਰੱਖੇ। ਮੰਨਤ ਨੇ ਇੱਕ ਪਰਚੀ ਅਰਵਿੰਦਰ ਤੱਕ ਵੀ ਪੁੱਜਦੀ ਕੀਤੀ ਸੀ ਕਿ ਜੇ ਉਹ ਕੁਝ ਬੋਲਣਾ ਚਾਹੇ ਤਾਂ, ਪਰ ਉਸਨੇ ਨਾਂਹ ਕਰ ਦਿੱਤੀ ਕਿਉਂਕਿ ਉਸ ਕੋਲ ਕੁਝ ਕਹਿਣ ਲਈ ਹੈ ਹੀ ਨਹੀਂ ਸੀਗਾ। ਉਸ ਨੂੰ ਇਸ ਵਿਸ਼ੇ ਦੀ ਬਹੁਤੀ ਸਮਝ ਨਹੀਂ ਸੀਗੀ। ਉਸ ਨੂੰ ਇੰਨਾ ਪਤਾ ਸੀ ਕਿ ਭਾਸ਼ਾ ਤਾਂ ਜੀਣ ਦੇ ਤਰੀਕੇ ਦਾ ਹਿੱਸਾ ਹੁੰਦੀ ਹੈ। ਸਮੇਂ ਦੇ ਨਾਲ-ਨਾਲ ਇਹ ਬਦਲਦਾ ਹੀ ਰਹਿੰਦਾ ਹੈ। ਕੁਝ ਦੇਰ ਤੱਕ ਤਾਂ ਅਰਵਿੰਦ ਸਾਰਿਆਂ ਦੀਆਂ ਗੱਲਾਂ ਧਿਆਨ ਨਾਲ ਸੁਣਦਾ ਰਿਹਾ, ਪਰ ਫਿਰ ਉਹ ਉਕਤਾਉਣ ਲੱਗਿਆ ਸੀਗਾ। ਮੰਨਤ ਚੋਰੀ ਅੱਖ ਨਾਲ ਉਸ ਵੱਲ ਦੇਖਦੀ ਜਾ ਰਹੀ ਸੀ। ਸੈਮੀਨਾਰ ਤੋਂ ਬਾਅਦ ਮੰਨਤ ਨੇ ਪੁੱਛਿਆ, "ਅਰਵਿੰਦ ਜੀ, ਕਿਵੇਂ ਲੱਗਿਆ ਸਭ?"
You know, ਮੇਰਾ ਸਬਜੈਕਟ ਨਾ ਹੋਣ ਕਰਕੇ ਮੇਰੇ ਲਈ ਬਹੁਤਾ ਦਿਲਚਸਪ ਨਹੀਂ ਸੀਗਾ। ਡਾਕਟਰ ਸਾਹਿਬ, ਤੁਸੀਂ ਤਾਂ ਬਹੁਤ ਵਧੀਆ ਸਪੀਕਰ ਹੋ। ਦੇਖੋ ਅਰਵਿੰਦ ਜੀ, ਤੁਸੀਂ ਮੈਨੂੰ ਡਾਕਟਰ ਸਾਹਿਬ ਨਾ ਕਹੋ। ਮੈਂ ਦੇਖਿਆ ਹਰ ਕੋਈ ਐਵੇਂ ਹੀ ਐਡਰੈਸ ਕਰਦਾ ਹੈ ਇੱਕ ਦੂਜੇ ਨੂੰ। ਇਹ ਬਸ ਯੂਨੀਵਰਸਿਟੀ ਦਾ ਕਲਚਰ ਹੀ ਹੈ, ਪਰ ਮੈਂ ਚਾਹੁੰਦੀ ਵਾਂ ਕਿ ਯੂਨੀਵਰਸਿਟੀ ਤੋਂ ਬਾਹਰਲੇ ਦੋਸਤ ਮੈਨੂੰ ਡਾਕਟਰ ਨਾ ਕਹਿਣ। You know, ਪੱਛਮ ਵਿੱਚ ਕੋਈ ਵੀ PhD ਆਪਣੇ ਆਪ ਨੂੰ ਡਾਕਟਰ ਨਹੀਂ ਅਖਵਾਉਂਦਾ ਗਾ। ਮੈਂ ਵੀ ਐਵੇਂ ਹੀ ਸੁਣਿਆ ਏ, ਪਰ ਇੱਥੇ ਇਹ ਅਜਿਹਾ ਹੀ ਰਿਵਾਜ ਏ। ਸੈਮੀਨਾਰ ਤੋਂ ਬਾਅਦ ਉੱਥੇ ਹੀ ਖਾਣੇ ਦਾ ਵੀ ਇੰਤਜ਼ਾਮ ਸੀਗਾ। ਸਾਦਾ ਜਿਹਾ ਖਾਣਾ ਅਰਵਿੰਦ ਨੂੰ ਬਹੁਤ ਪਸੰਦ ਆਇਆ। ਉਹ ਵਾਪਸ 4 ਕੁ ਵਜੇ ਹੋਟਲ ਵਿੱਚ ਪੁੱਜੇ। ਮੰਨਤ ਅਰਵਿੰਦ ਦੇ ਸਾਥ ਵਿੱਚ ਬਹੁਤ ਖੁਸ਼ ਸੀਗੀ। ਉਹ ਆਪਣੇ ਕਮਰੇ ਵੱਲ ਨੂੰ ਤੁਰਦੀ ਹੋਈ ਬੋਲੀ, ਅਰਵਿੰਦ ਜੀ, ਸ਼ਾਮ ਨੂੰ ਮਿਲਦੇ ਹਾਂ, ਜ਼ਰਾ ਰੈਸਟ ਕਰਦੇ ਹਾਂ। ਮੈਂ ਕੱਲ੍ਹ ਦੀ ਵੀ ਥੋੜ੍ਹੀ ਤਿਆਰੀ ਕਰਨੀ ਹੈ। ਕੱਲ੍ਹ ਸਵੇਰੇ ਵੀ ਮੇਰਾ ਇੱਕ ਪੇਪਰ ਹੈ। ਮੰਨਤ ਨੇ ਕਮਰੇ ਵਿੱਚ ਆ ਕੇ ਸ਼ਾਵਰ ਲੈ ਕੇ ਕੱਪੜੇ ਬਦਲੇ ਤੇ ਲੈਪਟਾਪ ਖੋਲ੍ਹ ਕੇ ਬਹਿ ਗਈ। ਉਹ ਪੂਰੀ ਸ਼ਾਮ ਅਰਵਿੰਦ ਨਾਲ ਬਿਤਾਉਣ ਦੇ ਲਾਲਚ ਵਿੱਚ ਆਪਣਾ ਰਹਿੰਦਾ ਕੰਮ ਜਲਦੀ ਖਤਮ ਕਰ ਲੈਣਾ ਚਾਹੁੰਦੀ ਸੀਗੀ। ਉਸ ਨੂੰ ਅਰਵਿੰਦ ਤੋਂ ਇੱਕ ਵਿਸ਼ੇਸ਼ ਕਿਸਮ ਦੀ ਖੁਸ਼ਬੂ ਜਿਹੀ ਆ ਰਹੀ ਸੀਗੀ, ਜਿਹੜੀ ਕਿਸੇ ਹੋਰ ਮਰਦ ਵਿੱਚ ਘੱਟ ਹੀ ਮਿਲਦੀ ਹੈ। ਅਰਵਿੰਦ ਵੀ ਆਪਣੇ ਕਮਰੇ ਵਿੱਚ ਆਉਂਦਾ ਹੀ ਸ਼ਾਵਰ ਲੈਣ ਲੱਗਿਆ। ਧੁੱਪ ਤੇ ਗਰਮ ਹਵਾ ਨੇ ਜਿਵੇਂ ਉਸ ਦਾ ਸਰੀਰ ਜਾਲ ਸੁੱਟਿਆ ਹੋਵੇ, ਪਰ ਮੰਨਤ ਦੇ ਸਾਥ ਵਿੱਚ ਉਹ ਖੁਸ਼ ਸੀਗਾ। ਸ਼ਾਵਰ ਲੈ ਕੇ ਉਹ ਬਲਕਾਰ ਨੂੰ ਫੋਨ ਕਰਨ ਲੱਗਿਆ। ਉਸਨੇ ਆਖਿਆ, ਕਦੋਂ ਆਏਗਾ ਬਈ ਤੇਰਾ ਡਰਾਈਵਰ? ਭਾਜੀ, ਟੈਕਸੀ ਵਾਲਾ ਕੱਲ੍ਹ ਸਵੇਰ ਤੱਕ ਤੁਹਾਡੇ ਕੋਲ ਪੁੱਜ ਜਾਵੇਗਾ। ਗੋਪਾਲਾ ਨਾਂ ਹੈ ਉਹਦਾ। ਕੁਝ ਹੋਰ ਤਾਂ ਨਹੀਂ ਚਾਹੀਦਾ ਗਾ? You know, ਇੱਕ ਸਿਮ ਕਾਰਡ ਭੇਜ ਦੇ, ਮੈਂ ਇਹਦੇ ਬਿਨਾਂ ਬਹੁਤ ਔਖਾ ਹਾਂ। ਕੋਈ ਗੱਲ ਨਹੀਂ, ਮੈਂ ਭੇਜ ਦੇਵਾਂਗਾ, ਮੈਂ ਵਾਧੂ ਰੱਖੇ ਹੋਏ ਆ। ਅਰਵਿੰਦ ਖੁਸ਼ ਹੋ ਗਿਆ ਕਿ ਚਲੋ ਸਿਮ ਵਾਲਾ ਵੀ ਜੱਬ ਤਾਂ ਮੁੱਕਿਆ। ਉਸਨੇ ਟੈਲੀ ਲਾ ਲਿਆ ਸੀਗਾ। ਖਬਰਾਂ ਚੱਲ ਰਹੀਆਂ ਸਨ, ਉਹੀ ਭਾਰਤੀ ਚੈਨਲਾਂ ਵਾਲੀਆਂ ਖਬਰਾਂ। ਕਤਲ ਦੀ ਖਬਰ ਨੂੰ ਇੰਨੇ ਜ਼ੋਰ ਨਾਲ ਤੇ ਤੁਹਾਡੇ ਵੱਲ ਉਂਗਲ ਕਰਦੇ ਇਵੇਂ ਸੁਣਾ ਰਹੇ ਹਨ ਜਿਵੇਂ ਕਤਲ ਤੁਸੀਂ ਕੀਤਾ ਹੋਵੇ। ਇੱਕੋ ਖਬਰ ਨੂੰ ਇੰਨੀ ਵਾਰ ਦੁਹਰਾ ਰਹੇ ਸਨ ਕਿ ਦਰਸ਼ਕ ਉਕਤਾ ਕੇ ਚੈਨਲ ਬਦਲ ਲੈਂਦੇ। ਇਵੇਂ ਹੀ ਉਸਨੇ ਕੀਤਾ ਸੀਗਾ। ਕਈ ਚੈਨਲ ਬਦਲ ਕੇ ਉਸਨੇ ਕੋਈ ਪੁਰਾਣੀ ਜਿਹੀ ਫਿਲਮ ਚੱਲਦੀ ਰਹਿਣ ਦਿੱਤੀ। ਉਸ ਦਾ ਵਕਤ ਪਾਸ ਹੋਣਾ ਮੁਸ਼ਕਲ ਹੋ ਰਿਹਾ ਸੀਗਾ। ਮੰਨਤ ਦੇ ਥੋੜ੍ਹੇ ਜਿਹੇ ਸਾਥ ਨੇ ਉਸ ਅੰਦਰ ਕਈ ਖਾਹਿਸ਼ਾਂ ਜਗਾ ਦਿੱਤੀਆਂ ਸਨ। ਉਹ ਉਸ ਦੀ ਸ਼ਖਸੀਅਤ ਦੇ ਨਾਲ-ਨਾਲ ਉਸ ਦੇ ਔਰਤਪਣ ਵੱਲ ਵੀ ਖਿੱਚਿਆ ਜਾ ਰਿਹਾ ਸੀਗਾ। 6:30 ਵਜੇ ਮੰਨਤ ਦਾ ਫੋਨ ਆਇਆ। ਕਹਿਣ ਲੱਗੀ, ਇਹਨਾਂ ਦਾ ਫੋਨ ਆਇਆ ਸੀਗਾ, ਮੈਂ ਦੱਸਿਆ ਸੀਗਾ ਤੁਹਾਡੇ ਬਾਰੇ, ਬਹੁਤ ਖੁਸ਼ ਹੋਏ, ਕਹਿੰਦੇ ਕਿ ਪਟਿਆਲੇ ਜ਼ਰੂਰ ਆਉਣ, ਹੋਰਨਾਂ ਦੋਸਤਾਂ ਨੂੰ ਵੀ ਮਿਲਾਉਣਗੇ। You know, ਹਾਲੇ ਤਾਂ ਮੈਨੂੰ ਆਪਣੇ ਕਿਸੇ ਪ੍ਰੋਗਰਾਮ ਦਾ ਪਤਾ ਨਹੀਂ ਗਾ। ਜੇ ਤੁਹਾਡੇ ਕੋਲ ਇੱਕ ਮਹੀਨਾ ਹੈ ਤਾਂ ਇਹ ਕਾਫੀ ਹੈ, ਬਹੁਤ ਲੋਕ ਮਿਲ ਪੈਣਗੇ। ਚਲੋ ਦੇਖਦੇ ਹਾਂ, ਤੁਹਾਡਾ ਕੀ ਪ੍ਰੋਗਰਾਮ ਹੈ? ਮੈਂ ਕੱਲ੍ਹ ਦੇ ਸੈਮੀਨਾਰ ਦੀ ਤਿਆਰੀ ਕਰ ਰਹੀ ਹਾਂ, ਆ ਜਾਓ ਮੇਰੇ ਕਮਰੇ ਵਿੱਚ, ਗੱਲਾਂ ਕਰਦੇ ਹਾਂ। ਅਰਵਿੰਦ ਨੇ ਕਿਸੇ ਵੱਲ ਬਿਨਾਂ ਸਿੱਧੇ ਹੀ ਕਿਹਾ ਸੀਗਾ। ਮੰਨਤ ਨੂੰ ਉਸ ਦਾ ਇਹ ਅੰਦਾਜ਼ ਚੰਗਾ ਲੱਗਿਆ ਸੀਗਾ। ਉਹ ਪਲਕ ਲਈ ਚੁੱਪ ਰਹਿ ਕੇ ਬੋਲੀ, ਦੇਖਦੀ ਹਾਂ ਕੁਝ ਹੋਰ ਕੰਮ ਕਰਕੇ।
7:30 ਵਜੇ ਅਰਵਿੰਦ ਦੇ ਕਮਰੇ ਦੇ ਬੂਹੇ 'ਤੇ ਦਸਤਕ ਹੋਈ। ਅਰਵਿੰਦ ਭੱਜ ਕੇ ਬੂਹਾ ਖੋਲ੍ਹਿਆ। ਮੰਨਤ ਖੜ੍ਹੀ ਹੀ ਮੁਸਕਰਾ ਰਹੀ ਸੀ। ਅਰਵਿੰਦ ਨੇ ਜ਼ਰਾ ਜਿਹਾ ਸਿਰ ਝੁਕਾ ਕੇ ਉਸਦਾ ਸਵਾਗਤ ਕੀਤਾ। ਉਹ ਅੰਦਰ ਆ ਕੇ ਸੋਫੇ 'ਤੇ ਬੈਠ ਗਈ। ਉਸਦੇ ਪੈਰਾਂ ਤੱਕ ਲੰਮੀ ਡਰੈਸ ਪਾਈ ਹੋਈ ਸੀ ਤੇ ਵਾਲ ਫਿਰ ਖੁੱਲ੍ਹੇ ਛੱਡੇ ਹੋਏ ਸੀ। ਹਲਕੇ ਜਿਹੇ ਮੇਕਅਪ ਵਿੱਚ ਪਿਆਰੀ ਲੱਗ ਰਹੀ ਸੀ। ਅਰਵਿੰਦ ਨੇ ਕਿਹਾ, "ਜੱਚ ਰਹੇ ਹੋ ਮੰਨਤ ਜੀ।" "Thanks. ਕਿਵੇਂ ਚੱਲ ਰਹੀ ਹੈ ਤਿਆਰੀ?" "ਠੀਕ ਹੈ। ਮੈਂ ਇੰਟਰਨੈੱਟ ਖੋਲ੍ਹੀ ਬੈਠੀ ਸਾਂ। ਦੇਖ ਰਹੀ ਸਾਂ ਕਿ ਅੰਗਰੇਜ਼ੀ ਦੀ ਮਾਰ ਦੀ ਜ਼ਦ ਵਿੱਚ ਆਈਆਂ ਹੋਰਨਾਂ ਬੋਲੀਆਂ ਵਾਲੇ ਬਾਰੇ ਕੀ ਪ੍ਰਤੀਕਿਰਿਆ ਦਿਖਾ ਰਹੇ ਨੇ। ਤੁਹਾਡੇ ਯੂਰਪ ਦੀਆਂ ਹੀ ਕਈ ਬੋਲੀਆਂ ਖ਼ਤਰੇ ਵਿੱਚ ਨੇ। ਆਇਰਲੈਂਡ ਦੀ ਗੇਲਿਕ ਤੇ ਵੇਲਜ਼ ਦੀ ਵੈਲਸ਼ ਬੋਲੀਆਂ ਤਾਂ ਇਸ ਨੇ ਬਿਲਕੁਲ ਹੀ ਢੀਕ ਲਈਆਂ ਨੇ। You know ਮੰਨਤ ਜੀ, ਮੇਰਾ ਇਹ ਸਬਜੈਕਟ ਨਹੀਂ, ਇਸ ਲਈ ਮੈਨੂੰ ਇਹਦੇ ਬਾਰੇ ਪਤਾ ਨਹੀਂ ਕੁਝ ਵੀ। ਮੈਂ ਨੈੱਟ ਉੱਪਰ ਹੀ ਕਿਸੇ ਅਖ਼ਬਾਰ ਵਿੱਚ ਪੜ੍ਹਿਆ ਹੋਇਆ ਏ ਕਿ ਪੰਜਾਬੀ ਜ਼ੁਬਾਨ ਖ਼ਤਰੇ ਵਿੱਚ ਹੈ, ਪਰ ਹੁਣ ਤੁਸੀਂ ਹਿੰਦੀ ਦਾ ਵੀ ਰੌਲਾ ਪਾਈ ਜਾਂਦੇ ਹੋ। ਇਹ ਬਹੁਤ ਅਹਿਮ ਸਬਜੈਕਟ ਹੈ ਅਰਵਿੰਦ ਜੀ। ਜ਼ੁਬਾਨਾਂ ਦਾ ਫ਼ਿਕਰ ਤਾਂ ਬਹੁਤ ਵੱਡੀ ਖ਼ਬਰ ਹੈ।" ਅਰਵਿੰਦ ਨੂੰ ਇਹ ਗੱਲਾਂ ਫ਼ਜ਼ੂਲ ਜਾਪ ਰਹੀਆਂ ਸਨ। ਉਸ ਨੇ ਆਖਿਆ, "ਮੰਨਤ ਜੀ, ਇਹ ਗੱਲਾਂ ਤਾਂ ਹੁੰਦੀਆਂ ਰਹਿਣਗੀਆਂ। ਤੁਸੀਂ ਦੱਸੋ ਕੀ ਪੀਣਾ ਚਾਹੋਗੇ?" "ਕੁਝ ਨਹੀਂ।" "ਕੁਝ ਨਹੀਂ ਤਾਂ ਇੱਕ ਵਿਸਕੀ ਦਾ ਨਾਂ ਹੈ।" ਆਖ ਕੇ ਅਰਵਿੰਦ ਹੱਸਿਆ। ਉਹ ਵੀ ਹੱਸਦੀ ਹੋਈ ਬੋਲੀ, "ਵਿਸਕੀ ਆ ਤਾਂ ਮੈਂ ਕਦੇ ਟੱਚ ਵੀ ਨਹੀਂ ਕੀਤੀ ਗੀ। ਮੇਰੇ ਕੋਲ ਵਾਈਨ ਵੀ ਏ, ਜੇ ਪੀ ਲੈਂਦੇ ਹੋ ਤਾਂ। ਨਹੀਂ ਤਾਂ ਮੇਰੇ ਕੋਲ ਇੱਕ ਹੋਰ ਬਹੁਤ ਵਧੀਆ ਡਰਿੰਕ ਹੈ, ਮੈਲੀਬੂ। ਕੋਕੋਨਟ ਦੀ ਡਰਿੰਕ ਹੈ, ਪੀਓਗੇ ਤਾਂ ਯਾਦ ਕਰੋਗੇ।" "ਅਰਵਿੰਦ ਜੀ, ਮੈਂ ਦੋ ਕੁ ਵਾਰ ਦੋਸਤਾਂ ਨਾਲ ਵੋਦਕਾ ਪੀਤੀ ਏ, ਉਹ ਵੀ ਸਿਰਫ਼ ਇੱਕ ਡਰਿੰਕ।" ਮੰਨਤ ਬੋਲੀ। ਉਸਨੇ ਵਾਈਨ ਕਈ ਵਾਰ ਪੀਤੀ ਹੋਈ ਸੀ, ਪਰ ਵਾਈਨ ਵਿਸਕੀ ਨਾਲੋਂ ਮਹਿੰਗੀ ਹੋਣ ਕਰਕੇ ਇਸ ਤੋਂ ਬਚਦੀ ਸੀਗੀ। ਕਦੇ-ਕਦੇ ਜਿੰਨ ਪੀ ਲਿਆ ਕਰਦੀ ਸੀਗੀ। ਉਸਦਾ ਦਿਲ ਤਾਂ ਵਾਈਨ ਪੀਣ ਨੂੰ ਕਰਦਾ ਸੀਗਾ, ਪਰ ਉਹ ਆਪਣੀ ਇਸ ਖ਼ਾਹਿਸ਼ ਦਾ ਇਜ਼ਹਾਰ ਨਹੀਂ ਕਰਨਾ ਚਾਹੁੰਦੀ ਸੀ। ਉਸਨੇ ਇਹ ਗੱਲ ਅਰਵਿੰਦ ਉੱਪਰ ਛੱਡ ਦਿੱਤੀ ਸੀਗੀ। ਅਰਵਿੰਦ ਨੇ ਬੈਰੇ ਨੂੰ ਬੁਲਾ ਕੇ ਕੁਝ ਖਾਣ ਲਈ ਬਰਫ਼ ਤੇ ਔਰੇਂਜ ਜੂਸ ਆਰਡਰ ਕਰ ਦਿੱਤੇ ਸੀਗੇ। ਕੁਝ ਮਿੰਟਾਂ ਵਿੱਚ ਹੀ ਲੈ ਆਇਆ ਸੀ ਵੇਟਰ। ਅਰਵਿੰਦ ਨੇ ਮੈਲੀਬੂ ਤੇ ਔਰੇਂਜ ਜੂਸ ਨਾਲ ਮੰਨਤ ਲਈ ਪੈੱਗ ਬਣਾਇਆ ਤੇ ਵਿਸਕੀ ਪਾਣੀ ਦਾ ਆਪਣੇ ਲਈ। ਉਸਨੇ ਚੀਅਰਸ ਕਰਕੇ ਇੱਕ ਘੁੱਟ ਭਰਿਆ ਤੇ ਸਵਾਦ ਪਰਖਦੀ ਬੋਲੀ, "ਨਹੀਂ, ਮੈਂ ਕਦੇ ਨਹੀਂ ਪੀਤੀ ਇਹ ਡਰਿੰਕ। You know, coconut ਦੀ ਬਣੀ ਸਪੈਸ਼ਲ ਡਰਿੰਕ ਹੈ।" ਅਰਵਿੰਦ ਦੇ ਕਹਿਣ 'ਤੇ ਉਹ ਮੈਲੀਬੂ ਦੀ ਬੋਤਲ ਚੁੱਕ ਕੇ ਉਸ ਉੱਪਰ ਲਿਖਿਆ ਪੜ੍ਹਨ ਲੱਗੀ। ਕੁਝ ਦੇਰ ਬਾਅਦ ਬੋਤਲ ਇੱਕ ਪਾਸੇ ਰੱਖਦੀ ਨੇ ਕਿਹਾ, "ਅਰਵਿੰਦ ਜੀ, ਮੈਂ ਇੱਕ ਭਾਰਤੀ ਪਤਨੀ ਵੀ ਹਾਂ ਤੇ ਮਾਂ ਵੀ। ਬਹੁਤ ਧਿਆਨ ਨਾਲ ਚੱਲਣਾ ਪੈਂਦਾ ਹੈ। ਕਦੇ-ਕਦੇ ਕਿਸੇ ਪਾਰਟੀ ਵਿੱਚ ਇੱਕ ਅੱਧ ਡਰਿੰਕ ਲੈ ਲਈ ਤਾਂ ਲੈ ਲਈ ਆ। ਤੁਹਾਡੇ ਪਤੀ ਤਾਂ ਪੀ ਲੈਂਦੇ ਹੋਣਗੇ?" "ਹਾਂ, ਡਾਕਟਰ ਸਾਹਿਬ ਤਾਂ ਪੀ ਲੈਂਦੇ ਨੇ, ਪਰ ਬੱਚਿਆਂ ਸਾਹਮਣੇ ਉਹ ਵੀ ਘੱਟ ਹੀ ਪੀਂਦੇ ਨੇ। ਸਾਡੀ ਸੁਸਾਇਟੀ ਤੁਹਾਡੀ ਸੁਸਾਇਟੀ ਵਾਂਗ ਖੁੱਲ੍ਹੀ ਨਹੀਂ ਏ।" "ਸਾਡੀ ਕੋਈ ਅਲੱਗ ਸੁਸਾਇਟੀ ਨਹੀਂ ਮੈਡਮ, ਅਸੀਂ ਬੰਦੇ ਤਾਂ ਉਹੀ ਹਾਂ। ਹਾਲੇ ਉਸ ਸਮਾਜ ਨਾਲ ਇੱਕ-ਮਿੱਕ ਨਹੀਂ ਹੋਏਗੇ।" "ਫਿਰ ਵੀ ਤੁਹਾਡੇ ਤਾਂ ਔਰਤਾਂ ਮਰਦ ਸਭ ਡਰਿੰਕ ਕਰਦੇ ਹੋਣਗੇ?" "ਨਹੀਂ, ਸਭ ਨਹੀਂ ਕਰਦੇਗੇ। ਕੋਈ-ਕੋਈ ਔਰਤ ਕਰ ਲੈਂਦੀ ਹੈ। ਹੁਣ ਮੇਰੀ ਰਿਸ਼ਤੇਦਾਰੀ ਵਿੱਚ ਕੋਈ ਵੀ ਔਰਤ ਡਰਿੰਕ ਨਹੀਂ ਕਰਦੀਗੀ। ਹਾਂ, ਮਰਦ ਸਾਰੇ ਕਰਦੇ ਆ। ਅਗਲੀ ਪੀੜ੍ਹੀ ਸਾਡੇ ਤੋਂ ਅਲੱਗ ਹੈ। ਗੋਰਿਆਂ ਦੇ ਸਮਾਜ ਵਿੱਚ ਤਾਂ ਔਰਤ ਮਰਦ ਰਲ ਕੇ ਪੀਂਦੇ ਨੇ। You know, drink ਪੀਣਾ ਜਾਂ ਪੱਬਾਂ ਵਿੱਚ ਜਾਣਾ ਉਹਨਾਂ ਦਾ ਵੇ ਆਫ ਲਾਈਫ ਹੈ, ਪਰ ਪੰਜਾਬੀਆਂ ਵਾਂਗ ਸ਼ਰਾਬੀ ਹੋਣ ਲਈ ਜਾਂ ਡਿੱਗਣ ਲਈ ਉਹ ਨਹੀਂ ਪੀਂਦੇਗੇ।"
ਤੁਸੀਂ ਆਖਦੇ ਹੋ ਕਿ ਤੁਸੀਂ ਗੋਰਿਆਂ ਵਿੱਚ ਹੀ ਕੰਮ ਕਰਦੇ ਹੋ, ਉੱਥੇ ਕਿਵੇਂ? ਮੇਰੇ ਕੰਮ 'ਤੇ ਤਾਂ ਸਾਡੀਆਂ ਪਾਰਟੀਆਂ ਚੱਲਦੀਆਂ ਰਹਿੰਦੀਆਂ ਏ। ਔਰਤ ਮਰਦ ਰਲ ਕੇ ਮਸਤੀ ਕਰਦੇ ਹੈ। ਕੰਮ ਦੀ ਦੁਨੀਆ ਅਲੱਗ ਹੁੰਦੀ ਹੈ। ਕੰਮ ਤੇ ਘਰ ਵੱਖ-ਵੱਖ ਹੁੰਦੇ ਨੇ ਤੇ ਹੋਣੇ ਵੀ ਚਾਹੀਦੇ ਨੇ। ਅਸੀਂ ਕਾਲਜ ਵਿੱਚ 40 ਅਧਿਆਪਕ ਹਾਂ। ਸਾਡੀ ਇੱਕ ਵੱਖਰੀ ਲਾਈਫ ਹੈ ਜਿਸ ਨੂੰ ਘਰ ਆ ਕੇ ਅਸੀਂ ਭੁੱਲ ਜਾਂਦੇ ਹਾਂ। ਇਹ ਤਾਂ ਠੀਕ ਗੱਲ ਹੈ। ਕੰਮ ਤੇ ਕੰਮ ਨੂੰ ਰਲ-ਗੱਡ ਕਰੋਗੇ ਤਾਂ ਗੜਬੜ ਹੋ ਜਾਵੇਗੀ। ਅਰਵਿੰਦ ਨੇ ਉਸ ਨਾਲ ਸਹਿਮਤ ਹੁੰਦਿਆਂ ਕਿਹਾ ਸੀਗਾ। ਮੰਨਤ ਨੂੰ ਡਰਿੰਕ ਸਵਾਦ ਲੱਗ ਰਹੀ ਸੀਗੀ। ਉਹ ਘੁੱਟ ਭਰਦੀ ਮੂੰਹ ਸਵਾਰਨ ਲੱਗਦੀ। ਅਰਵਿੰਦ ਨੇ ਉਸ ਲਈ ਇੱਕ ਹੋਰ ਪੈੱਗ ਬਣਾ ਦਿੱਤਾ। ਉਹ ਹੌਲੀ-ਹੌਲੀ ਪੀਂਦੇ ਗੱਲਾਂ ਕਰਦੇ ਰਹੇ। ਮੰਨਤ ਆਪਣੀਆਂ ਬੇਟੀਆਂ ਬਾਰੇ ਦੱਸਦੀ ਬਹੁਤ ਉਤਸ਼ਾਹਿਤ ਹੋ ਰਹੀ ਸੀਗੀ। ਉਸ ਨੇ ਆਖਿਆ, ਵੱਡੀ ਪਲੱਸ 2 ਵਿੱਚ ਹੈ ਤੇ ਛੋਟੀ 10ਵੀਂ ਵਿੱਚ ਹੈ। ਦੋਨੋਂ ਹੀ ਬਹੁਤ ਹੁਸ਼ਿਆਰ ਤੇ ਸਪੋਰਟੀ ਗਰਲਜ਼ ਨੇ। ਜ਼ਿੰਮੇਵਾਰ ਵੀ ਬਹੁਤ ਨੇ। ਮੈਂ ਫਿਕਰ ਕਰਾਂ ਤਾਂ ਕਹਿ ਦਿੰਦੀਆਂ ਨੇ ਕਿ ਮੰਮਾ ਜਾਓ, ਸਾਡੀ ਵਰੀ ਨਾ ਕਰੋ। ਸਾਡੇ ਕੋਲ ਭੂਆ ਜੀ ਹੈਗੇ ਹੀ ਨੇ। ਡਾਕਟਰ ਸਾਹਿਬ ਦੀ ਇੱਕ ਵਿਧਵਾ ਭੂਆ ਸਾਡੇ ਕੋਲ ਰਹਿੰਦੀ ਹੈ। ਸਾਨੂੰ ਉਹਦਾ ਬਹੁਤ ਫਾਇਦਾ ਹੈ। ਉਹਦੇ ਸਿਰ 'ਤੇ ਅਸੀਂ ਬੇਫਿਕਰ ਰਹਿੰਦੇ ਹਾਂ। ਗੱਲਾਂ ਕਰਦੇ ਉਹ ਕਾਫੀ ਖੁੱਲ੍ਹ ਚੁੱਕੇ ਸਨ। ਮੰਨਤ ਦਾ ਪਤੀ ਜ਼ਿਆਦਾਤਰ ਪਟਿਆਲੇ ਹੀ ਰਹਿੰਦਾ ਸੀਗਾ। ਉਹ ਸਪਤਾਹ ਅੰਤ 'ਤੇ ਹੀ ਲੁਧਿਆਣੇ ਆਉਂਦਾ ਸੀਗਾ। ਉਹਨਾਂ ਨੇ ਖਾਣਾ ਕਮਰੇ ਵਿੱਚ ਹੀ ਮੰਗਵਾ ਲਿਆ। ਜਦ ਮੰਨਤ ਉੱਠ ਕੇ ਜਾਣ ਲੱਗੀ ਤਾਂ ਅਰਵਿੰਦ ਨੇ ਉਸ ਦੀ ਬਾਂਹ ਫੜ ਕੇ ਬੋਲਿਆ, "you know, ਇੱਥੇ ਹੀ ਰਹਿ ਜਾਓ।" ਮੰਨਤ ਨੇ ਉਸ ਦਾ ਹੱਥ ਝਟਕ ਕੇ ਉਹ ਮਾਰਿਆ ਤੇ ਬੋਲੀ, "ਅਰਵਿੰਦ ਜੀ, ਮੈਂ ਟੇਢੀ ਖੀਰ।"